ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਕੱਲ ਜਦੋਂ ਸ਼ੇਰ ਸਿੰਘ ਘੁਬਾਇਆ ਨੂੰ ਕਾਂਗਰਸ ਪਾਰਟੀ ਨੇ ਟਿਕਟ ਅਨਾਉਂਸ ਕੀਤੀ ਤੇ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ, ਤਾਂ ਅੱਜ ਪਹਿਲੀ ਮੀਟਿੰਗ ਜਲਾਲਾਬਾਦ ਦੇ ਵਿੱਚ ਪੈਲਸ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਨੇ ਪਹਿਲੀ ਮੀਟਿੰਗ ਰੱਖੀ ਤੇ ਜਿੱਥੇ ਆਪਦੇ ਵਰਕਰਾਂ ਨਾਲ ਵਰਕਰ ਮਿਲਣੀ ਕਰਕੇ ਤੇ ਇਲੈਕਸ਼ਨ ਦੀ ਆਉਣ ਵਾਲੀ ਪ੍ਰੋਗਰੈਸ ਤਿਆਰ ਕੀਤੀ। ਤੇ ਮਿਲਦੇ ਹਾਂ ਸ਼ੇਰ ਸਿੰਘ ਘੁਬਾਇਆ ਜੀ ਨਾਲ, ਗੱਲਬਾਤ ਕਰਾਉਣੇ ਆ ਤੁਹਾਡੀ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ ਆਉਣ ਵਾਲੇ ਇਲੈਕਸ਼ਨ ਬਾਰੇ।
ਮੈਂ ਸਭ ਤੋਂ ਪਹਿਲਾਂ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਅਤੇ ਸਾਡੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦੀ ਹਾਂ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਪ੍ਰਿਯੰਕਾ ਗਾਂਧੀ ਜੀ ਤੇ ਸੀਨੀਅਰ ਲੀਡਰਸ਼ਿਪ ਤੇ ਪੰਜਾਬ ਦੀ ਲੀਡਰਸ਼ਿਪ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਸਾਹਿਬ, ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਦਵਿੰਦਰ ਯਾਦਵ ਜੀ ਜਿਹੜੇ ਸਾਡੇ ਪੰਜਾਬ ਦੇ ਇੰਚਾਰਜ ਨੇ ਤੇ ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਦਾਸ ਨੂੰ ਦੂਜੀ ਵਾਰ ਕਾਂਗਰਸ ਪਾਰਟੀ ਤੋਂ ਟਿਕਟ ਦੇ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਤੇ ਮੈਂ ਸਭ ਤੋਂ ਵੱਧ ਸਤਿਕਾਰ ਕਰਦਾ, ਨਤਮਸਤਕ ਹੁੰਦਾ ਜਿਹੜੀ ਇਸ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਦੀ ਜਨਤਾ ਹੈ, ਜਿਨ੍ਹਾਂ ਨੇ ਮੇਰਾ ਬੜਾ ਸਤਿਕਾਰ ਮਾਣ ਜਿਹੜਾ ਵਧਾਇਆ ਹੈ ਕਿ ਉਹ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਹੇ ਤੇ ਉਹਨਾਂ ਦੀ ਇੱਕੋ ਵਰਸ਼ਨ ਸੀ ਕਿ ਇੱਥੋਂ ਇਸ ਵਾਰ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਦਿੱਤੀ ਜਾਏ ਤੇ ਉਸ ਕਰਕੇ ਹੀ ਮੈਨੂੰ ਜੇ ਇਹ ਮਾਣ ਪ੍ਰਾਪਤ ਹੋਇਆ। ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਕਿ ਉਹਨਾਂ ਦੀ ਮਿਹਰਬਾਨੀ ਦੇ ਸਦਕਾ ਹੀ ਇਹ ਜਿਹੜੀ ਇਹ ਟਿਕਟ ਦੁਬਾਰਾ ਮੈਨੂੰ ਮਿਲੀ ਹੈ।
ਘੁਬਾਇਆ ਸਾਹਿਬ, ਟਿਕਟ ਲੇਟ ਦਿੱਤੀ ਗਈ ਹੈ, ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਵੋਟਾਂ ਦਾ ਨੁਕਸਾਨ ਵੀ ਹੋ ਸਕਦਾ?
ਨਹੀਂ, ਟਿਕਟ ਦਾ ਇਹ ਗੱਲ ਤਾਂ ਮੰਨਦੇ ਆ ਕਿ ਕੁਛ ਦਿਨ ਜਿਹੜੀ ਟਿਕਟ ਲੇਟ ਹੋਈ ਹੈ, ਪਰ ਵੋਟਾਂ ਦੇ ਨੁਕਸਾਨ ਵਾਲੀ ਕੋਈ ਗੱਲ ਨਹੀਂ ਲੱਗਦੀ। ਮੈਨੂੰ ਤਾਂ ਲੱਗਦਾ ਕਿ ਓਨੇ ਲੋਕ ਪੱਕੇ ਹੋਏ ਹੈ, ਜਿਵੇਂ ਜਿਵੇਂ ਇੱਕ ਇੱਕ ਦਿਨ ਪੈਂਦਾ ਸੀ ਤੇ ਉਵੇਂ ਹੀ ਲੋਕ ਕਹਿੰਦੇ ਸੀ ਕਿ ਕੋਈ ਗੱਲ ਨਹੀਂ, ਇਹ ਜੇ ਨਹੀਂ ਦੇਣਗੇ ਤਾਂ ਫਿਰ ਅਸੀਂ ਹੋਰ ਵੇਖਾਂਗੇ। ਇਸ ਤਰ੍ਹਾਂ ਦੀ ਗੱਲਾਂ, ਚਲੋ ਉਹ ਮੈਂ ਜਾਣਾ ਨਹੀਂ ਚਾਹੁੰਦਾ, ਮੈਨੂੰ ਗਾਲਾਂ ਵੀ ਕੱਢ ਦਿੰਦੇ ਸੀ ਕਿ ਵੀ ਤੂੰ ਕੀ ਕਰੀ ਜਾਂਦਾ ਹੈ। ਇਸ ਕਰਕੇ ਉਹ ਜਿਹੜੀਆਂ ਉਸ ਨਾਲ ਵੋਟ ਘਟੀ ਨਹੀਂ ਹੈ, ਮੈਂ ਸਮਝਦਾ ਵੋਟ ਵਧੀ। ਕੰਪੇਨ 'ਤੇ ਜ਼ਰੂਰ ਫਰਕ ਥੋੜ੍ਹਾ ਜਿਹਾ ਪਿਆ, ਪਰ ਅਸੀਂ ਸਮਝਦੇ ਹਾਂ ਕਿ ਉਹ ਕਵਰ ਅਸੀਂ ਉਹ ਕਰ ਲਵਾਂਗੇ, ਕਿਉਂਕਿ ਮੈਂ ਕੁਛ ਦਿਨ ਪਹਿਲਾਂ ਮੈਨੂੰ ਹਾਈ ਕਮਾਂਡ ਦੇ ਸਾਡੇ ਲੀਡਰ ਬਾਜਵਾ ਸਾਹਿਬ ਨੇ ਟੈਲੀਫੋਨ 'ਤੇ ਆਪ ਵਧਾਈ ਦੇ ਕੇ ਕਿਹਾ ਕਿ ਘੁਬਾਇਆ ਸਾਹਿਬ, ਤੁਹਾਡੀ ਟਿਕਟ ਪੱਕੀ ਹੋ ਗਈ ਹੈ, ਤੁਸੀਂ ਆਪਦਾ ਕੰਮ ਸ਼ੁਰੂ ਕਰ ਲਓ। ਤੇ ਮੈਂ ਉਸ ਤੋਂ ਅਗਲੇ ਦਿਨ ਹੀ ਅਸੀਂ ਟਾਹਲੀਵਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਬਾਬਾ ਊਨਾ ਸਾਹਿਬ ਦਾ ਗੁਰਦੁਆਰਾ ਬੜੇ ਪੁਰਾਣੇ ਸਮੇਂ ਤੋਂ ਟਾਹਲੀ ਵਾਲੇ ਪਿੰਡ ਹੈ, ਉੱਥੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਆਸ਼ੀਰਵਾਦ ਲੈ ਕੇ ਕੰਪੇਨਿੰਗ ਸ਼ੁਰੂ ਕਰਤੀ, ਕਿਉਂਕਿ ਮੈਂ ਜਦੋਂ ਵੀ ਇਲੈਕਸ਼ਨ ਲੜਦਾ, ਮੈਂ ਉੱਥੋਂ ਹੀ ਸ਼ੁਰੂਆਤ ਕਰਦਾ ਅਤੇ ਉੱਥੋਂ ਹੀ ਆਸ਼ੀਰਵਾਦ ਲੈ ਕੇ ਚੱਲਦਾ। ਅਤੇ ਹੁਣ ਵੀ ਉਸੇ ਤਰ੍ਹਾਂ ਅਸੀਂ ਕੰਪੇਨ ਸ਼ੁਰੂ ਕਰ ਲਈ ਅਤੇ ਜਦੋਂ ਪਿੰਡਾਂ 'ਚ ਜਾਂਦੇ ਸੀ ਤਾਂ ਇੱਕੋ ਹੀ ਸਵਾਲ ਹੁੰਦਾ ਸੀ ਕਿ ਘੁਬਾਇਆ ਸਾਹਿਬ, ਤੁਸੀਂ ਪਿੰਡ ਨਹੀਂ ਆਉਣਾ ਸਾਡੇ, ਤੁਸੀਂ ਇਕੱਲੀ ਟਿਕਟ ਲੈਣੀ ਹੈ ਅਤੇ ਅਸੀਂ ਤੁਹਾਨੂੰ ਜਿਤਾ ਦੇਣਾ। ਸੋ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਮੈਂ ਪਹਿਲੀ ਵਾਰੀ ਆਪਣੀ ਜ਼ਿੰਦਗੀ 'ਚ ਦੇਖਿਆ। ਸੋ ਇਸ ਕਰਕੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪਹਿਲਾਂ ਨਾਲੋਂ ਵੀ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਇਹ ਪਾਰਲੀਮੈਂਟ ਹਲਕਾ ਫਿਰੋਜ਼ਪੁਰ ਕਾਂਗਰਸ ਪਾਰਟੀ ਨੂੰ ਜਿਤਾ ਕੇ ਭੇਜੇਗਾ। ਅਤੇ ਮੈਨੂੰ ਤਾਂ ਇਹ ਵੀ ਅੰਦਾਜ਼ਾ ਹੈ ਕਿ ਜਿਸ ਤਰ੍ਹਾਂ ਦਾ ਮਾਹੌਲ ਹੈ, ਪਹਿਲਾਂ ਇੱਕ ਵਾਰੀ 2007 ਦੇ ਵਿੱਚ ਵੀ ਇਸੇ ਤਰ੍ਹਾਂ ਮੇਰੀ ਟਿਕਟ ਕੱਟਤੀ, ਕਦੇ ਆ ਗਈ, ਅਤੇ ਲੋਕਾਂ ਨੇ ਪੰਜਾਬ ਵਿੱਚੋਂ ਸਭ ਤੋਂ ਵੱਧ ਵੋਟਾਂ ਦੀ ਲੀਡ ਨਾਲ ਜਿਤਾ ਕੇ ਭੇਜਿਆ। ਅਤੇ ਇਸ ਵਾਰੀ ਮੈਨੂੰ ਲੱਗਦਾ ਕਿ ਮੈਂ ਇੰਡੀਆ ਦਾ ਤਾਂ ਨਹੀਂ ਮੈਂ ਕਹਿ ਸਕਦਾ ਕਿ ਕੀ ਹੋਊਗਾ, ਪਰ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੱਡੀ ਲੀਡ ਜਿਹੜੀ ਹੈ ਉਹ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਦੀ ਹੋਏਗੀ।
ਘੁਬਾਇਆ ਸਾਹਿਬ, ਬੀਜੇਪੀ ਨੂੰ ਅਜੇ ਤੱਕ ਟਿਕਟ ਨਹੀਂ ਕਿਸੇ ਵੀ ਉਮੀਦਵਾਰ ਨੂੰ ਅਨਾਉਂਸ ਕੀਤੀ, ਕੀ ਕਹਿਣਾ ਚਾਹੋਗੇ?
ਉਹ ਦੇਖੋ, ਉਹਨਾਂ ਦੀ ਆਪਦੀ ਪਾਰਟੀ ਦਾ ਮੈਟਰ ਹੈ, ਉਹਦੇ 'ਚ ਸਾਨੂੰ ਤਾਂ ਨਹੀਂ ਪਤਾ ਉਹ ਕਿਹੜਾ ਕੈਂਡੀਡੇਟ ਆਏਗਾ। ਉਹ ਸਾਡੀ ਜਿਹੜੀ ਹੈ ਕਿਸ ਤਰ੍ਹਾਂ ਦੀ ਫਾਈਟ ਦਿੰਦਾ ਹੈ, ਕਿਸ ਤਰ੍ਹਾਂ ਦਾ ਕੈਂਡੀਡੇਟ ਆਉਂਦਾ, ਉਹ ਜਦੋਂ ਆਏਗਾ ਫਿਰ ਸਾਹਮਣੇ ਗੱਲ ਹੋ ਜਾਏਗੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਤੁਸੀਂ ਵੋਟਾਂ ਦੇ ਪ੍ਰਚਾਰ ਦੌਰਾਨ ਜਾਓਗੇ?
ਦੇਖੋ, ਸਾਡੀਆਂ ਰਾਹੁਲ ਗਾਂਧੀ ਜੀ ਦੀਆਂ ਜਿਹੜੀਆਂ ਪੰਜ ਗਰੰਟੀਆਂ, ਇੱਕ ਤਾਂ ਸਾਡਾ ਉਹ ਅਸੀਂ ਉਹ ਘਰ ਘਰ ਸਾਡੇ ਜਿਹੜੇ ਨੌਜਵਾਨ ਯੂਥ ਹੈਗੇ, ਉਹ ਗਰੰਟੀ ਲੈ ਕੇ ਘਰ ਘਰ ਇੱਕ ਇੱਕ ਵੋਟਰ ਤੱਕ ਜਿਹੜੀ ਉਹ ਪਹੁੰਚ ਕਰ ਰਹੇ ਕਿ ਅਸੀਂ ਕੀ ਕਰਨ ਜਾ ਰਹੇ। ਦੂਜਾ, ਸਾਡੇ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਦੇ, ਹੈਲਥ ਦੇ, ਐਜੂਕੇਸ਼ਨ ਦੇ ਅਤੇ ਲੋਕਾਂ ਦੀਆਂ ਇੱਥੇ ਬਾਰਡਰ 'ਤੇ ਜ਼ਮੀਨਾਂ ਦਾ ਜਿਹੜਾ ਮਾਮਲਾ ਹੈ, ਉਹ ਬੜਾ ਗੰਭੀਰ ਸੰਕਟ ਦੇ ਵਿੱਚ ਚੱਲ ਰਿਹਾ। ਇਸੇ ਤਰ੍ਹਾਂ ਕੈਂਸਰ ਦੇ ਪੇਸ਼ੈਂਟ ਜਿਹੜੇ ਹੈ ਉਹ ਇਸ ਹਲਕੇ ਵਿੱਚ ਕਾਫੀ ਹੈ ਅਤੇ ਪੀਣ ਵਾਲਾ ਪਾਣੀ ਜਿਹੜਾ ਹੈ ਉਹਦਾ, ਇਹ ਪੰਜ ਚਾਰ ਜਿਹੜੇ ਮੁੱਦੇ ਹੈ, ਇਹ ਬੜੇ ਅਹਿਮ ਮੁੱਦੇ ਹੈ। ਸੋ ਇਹਨਾਂ ਨੂੰ ਪਹਿਲਾਂ ਵੀ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਵੀ ਕੋਈ ਇਲੈਕਸ਼ਨ ਹੋਇਆ ਕਰਦਾ ਸੀ ਤਾਂ ਉਹ ਮੁੱਦੇ ਮੈਂ ਉਠਾਉਂਦਾ ਰਿਹਾ। ਹੁਣ ਵੀ ਉਦੋਂ ਕੁਛ ਹੱਲ ਹੋਏ ਹੈ, ਬਾਕੀ ਕੁਛ ਹੱਲ ਹੋਣੋਂ ਰਹਿ ਗਏ। ਅਤੇ ਹੁਣ ਜਦੋਂ ਆਪਣੀ ਸਰਕਾਰ ਹੋਏਗੀ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਅੱਜ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ, ਅਤੇ ਇਸ ਕਰਕੇ ਜਦੋਂ ਸਾਡੀ ਆਪਣੀ ਸਰਕਾਰ ਹੋਏਗੀ, ਅਸੀਂ ਉਹਦੇ ਵਿੱਚ ਮੈਂਬਰ ਹੋਵਾਂਗੇ ਅਤੇ ਫਿਰ ਇਹ ਮੁੱਦੇ ਸਾਲਵ ਕਰਨੇ ਕੋਈ ਔਖੇ ਨਹੀਂ ਹੋਣਗੇ।
ਤੁਸੀਂ ਅੱਜ ਮੀਟਿੰਗ ਸੀਗੀ, ਵੇਖ ਹੀ ਲਿਆ, ਲੋਕਾਂ ਦਾ ਇਕੱਠ ਦੱਸਦਾ ਪਿਆ। ਜਿਹੜੀ ਮੈਂ ਅੱਗੇ ਵੀ ਬੋਲ ਚੁੱਕਿਆ ਕਿ ਲੋਕਾਂ ਦੀ ਆਵਾਜ਼ ਰੱਬ ਦੀ ਆਵਾਜ਼ ਹੁੰਦੀ ਹੈ। ਲੋਕਾਂ ਦੀ ਆਵਾਜ਼ ਨੂੰ ਵੇਖ ਕੇ ਹੀ ਹਾਈ ਕਮਾਂਡ ਨੇ ਸ਼ੇਰ ਸਿੰਘ ਘੁਬਾਇਆ ਜੀ ਨੂੰ ਟਿਕਟ ਦਿੱਤੀ ਹੈ। ਅੱਗੇ ਵੀ ਇੱਥੋਂ ਦੋ ਵਾਰ ਐਮਪੀ ਦੀ ਨੁਮਾਇੰਦਗੀ ਕਰ ਚੁੱਕੇ ਆ, ਐਮਐਲਏ ਵੀ ਰਹੇ ਆ। ਇਹਨਾਂ ਦਾ ਬੇਟਾ ਵੀ ਫਾਜ਼ਿਲਕਾ ਹਲਕੇ ਤੋਂ ਲੋਕਾਂ ਦੀ ਸੇਵਾ ਕਰ ਰਿਹਾ। ਜੇ ਲਗਾਤਾਰ 25-30 ਸਾਲ ਰਾਜਨੀਤੀ ਦੇ ਵਿੱਚ ਇਲੈਕਸ਼ਨ ਜਿੱਤਦੇ ਆ ਰਹੇ ਆ, ਤਾਂ ਇਹ ਲੋਕਾਂ ਦੇ ਲੀਡਰ ਹੈ। ਇੱਕ ਪੈਰਾਸ਼ੂਟ ਰਾਹੀਂ ਲੀਡਰ ਆਉਂਦੇ ਆ, ਇੱਕ ਲੋਕਾਂ ਦੇ ਲੀਡਰ ਹੁੰਦੇ। ਇਹ ਲੋਕਾਂ ਦੇ ਨਾਲ ਹਰ ਸੁੱਖ ਦੁੱਖ ਦੇ ਵਿੱਚ ਖੜ੍ਹਦੇ ਆ।
ਲੋਕਾਂ ਦੀ ਇਹ ਆਵਾਜ਼ ਸੀ ਕਿ ਕਾਂਗਰਸ ਪਾਰਟੀ ਨੇ ਜੇ ਇੱਥੋਂ ਜਿੱਤ ਪ੍ਰਾਪਤ ਕਰਨੀ ਹੈ ਤਾਂ ਸ਼ੇਰ ਸਿੰਘ ਘੁਬਾਇਆ ਨੂੰ ਲਿਆਂਦਾ ਜਾਵੇ, ਤੇ ਲੋਕਾਂ ਦੀ ਆਵਾਜ਼ ਤੇ ਹੀ ਹਾਈ ਕਮਾਂਡ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ ਤੇ ਵਰਕਰਾਂ ਨੇ ਅੱਜ ਇਹਨਾਂ ਨੂੰ ਯਕੀਨ ਵੀ ਦਿਵਾਇਆ ਕਿ ਇੱਥੋਂ ਪੰਜਾਬ ਦੇ ਵਿੱਚੋਂ ਸਾਰਿਆਂ ਨਾਲੋਂ ਵੱਡੀ ਜਿੱਤ ਹੋਊਗੀ ਤਾਂ ਸ਼ੇਰ ਸਿੰਘ ਘੁਬਾਇਆ ਦੀ ਜਿੱਤ ਹੋਊ।
ਚੇਅਰਮੈਨ ਸਾਹਿਬ, ਕਈ ਵਾਰੀ ਨਾ ਪਾਰਟੀਆਂ ਦੇ ਵਿੱਚ ਧੜੇਬਾਜ਼ੀਆਂ ਬੜੀਆਂ ਹੁੰਦੀਆਂ ਨੇ, ਕੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਘੁਬਾਇਆ ਸਾਹਿਬ ਦੀ ਮਦਦ ਕਰੇਗੀ?
ਨਹੀਂ, ਵੇਖੋ, ਲੋਕ ਹੀ ਆਪ ਮੁਹਾਰੇ ਆਏ ਅੱਜ ਵੀ, ਉੱਥੇ ਤਾਂ ਕੋਈ ਗੱਲ ਹੀ ਨਹੀਂ ਰਹਿ ਜਾਂਦੀ। ਜਦੋਂ ਸ਼ੇਰ ਸਿੰਘ ਘੁਬਾਇਆ ਦਾ ਲੋਕਾਂ ਦੇ ਨਾਲ ਟੱਚ ਹੈ, ਇਹਨਾਂ ਦਾ ਬੇਟਾ ਹਰ ਇੱਕ ਦਾ ਤੁਸੀਂ ਜਦੋਂ ਮਰਜ਼ੀ ਫੋਨ ਕਰਕੇ ਵੇਖੋ, ਪੀਏ ਨਹੀਂ ਉਹ ਆਪ ਫੋਨ ਚੱਕਦੇ ਆ, ਤੇ ਇਹੋ ਜਿਹੇ ਲੀਡਰ ਦੇ ਨਾਲ ਲੋਕਾਂ ਦਾ ਸਿੱਧਾ ਸੰਬੰਧ ਹੈ ਤੇ ਲੋਕ ਆਪ ਮੁਹਾਰੇ ਅੱਜ ਵੀ ਆਏ ਆ। ਅੱਜ ਤੁਸੀਂ ਲੋਕਾਂ ਦਾ ਇਕੱਠ ਵੇਖ ਲਿਆ ਤੇ ਇਹ ਜਿੱਤ ਇਹਨਾਂ ਦੀ ਯਕੀਨੀ ਹੋਣੀ ਹੋਣੀ ਹੈ।
ਪਹਿਲਾਂ ਤਾਂ ਅਸੀਂ ਬਹੁਤ ਧੰਨਵਾਦੀ ਹਾਂ ਸਾਡੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਸਾਡੇ ਲੋਕਾਂ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਨੂੰ ਇੱਥੇ ਟਿਕਟ ਦੇ ਕੇ ਨਵਾਜਿਆ ਹੈ। ਔਰ ਜਿਵੇਂ ਕਿ ਪਹਿਲਾਂ ਵੀ ਅਸੀਂ ਦੱਸ ਚੁੱਕੇ ਹਾਂ ਕਿ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਲੋਕਾਂ ਚੋਂ ਆਵਾਜ਼ ਉੱਠਣ ਲੱਗ ਗਈ ਸੀ ਕਿ ਤੁਸੀਂ ਟਿਕਟ ਲੈ ਕੇ ਆਓ, ਜਿਹੜਾ ਇਲੈਕਸ਼ਨ ਲੜਨਾ ਜਾਂ ਇਲੈਕਸ਼ਨ ਜਿਤਾਉਣਾ, ਉਹ ਲੋਕ ਕਹਿੰਦੇ ਸੀ ਸਾਡੀ ਜ਼ਿੰਮੇਵਾਰੀ ਹੈ। ਔਰ ਉਸ ਤਰ੍ਹਾਂ ਸਾਨੂੰ ਕੱਲ੍ਹ ਦਾ ਜਦੋਂ ਟਿਕਟ ਅਨਾਉਂਸ ਹੋਈ ਹੈ, ਸਾਨੂੰ ਲੋਕਾਂ ਦੇ ਆਪ ਮੁਹਾਰੇ ਹੀ ਫੋਨ ਆ ਰਹੇ ਨੇ ਕਿ ਔਰ ਵਧਾਈਆਂ ਮਿਲ ਰਹੀਆਂ ਨੇ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਔਰ ਬਹੁਤ ਅਸੀਂ ਖੁਸ਼ ਹਾਂ ਕਿ ਲੋਕ ਜਿਹੜੇ ਇਸ ਇਲੈਕਸ਼ਨ ਨੂੰ ਵੱਧ ਚੜ੍ਹ ਕੇ ਜਿਹੜਾ ਸਾਡਾ ਯੋਗਦਾਨ ਦੇ ਰਹੇ ਨੇ ਔਰ ਕਾਂਗਰਸ ਪਾਰਟੀ ਨੂੰ ਬੜੀ ਵੱਡੀ ਲੀਡ ਦੇ ਨਾਲ ਜਿਤਾਉਣਗੇ ਔਰ ਸ਼ੇਰ ਸਿੰਘ ਘੁਬਾਇਆ ਜੀ ਦਾ ਸਾਥ ਦੇਣਗੇ।
ਬਸ ਬਾਈ ਜੀ, ਹੁਣ ਪੂਰਾ ਜ਼ੋਰ ਲਾਓ ਜੀ। ਇਹਨਾਂ ਦੀ ਜਿਹੜੀ ਪੱਕੀ ਗੱਲ ਹੈ, ਇੱਥੇ ਵੱਡੇ ਸਰਮਾਏਦਾਰ ਹੈ, ਵੱਡੇ ਸਰਮਾਏਦਾਰਾਂ ਨੂੰ ਇਹਨਾਂ ਨੇ ਬਹੁਤ ਫਾਇਦੇ ਪਹੁੰਚਾਏ, ਲੱਖਾਂ ਕਰੋੜ ਰੁਪਏ ਜਿਹੜੀ ਸਬਸਿਡੀ ਉਹਨਾਂ ਨੂੰ ਦੇ ਦਿੱਤੀ ਤੇ ਦੂਜੇ ਪਾਸੇ ਜਿਹੜੀ ਕਿਸਾਨੀ ਹੈ, ਜਿਹਨੂੰ ਕਹਿੰਦੇ ਕਿ ਭਾਰਤ ਦੀ ਰੀੜ੍ਹ ਦੀ ਹੱਡੀ ਹੈ ਕਿਸਾਨੀ, ਉਹਨੂੰ ਮਾਰਨ ਵਾਸਤੇ ਕੋਈ ਕਸਰ ਨਹੀਂ ਛੱਡੀ। ਆਹ ਜਿਹੜੇ ਕਾਲੇ ਕਾਨੂੰਨ ਜਿਹੜੇ ਇਹਨਾਂ ਨੇ ਲੈ ਕੇ ਆਏ ਮੋਦੀ ਸਰਕਾਰ ਨੇ, ਉਹ ਕਾਲੇ ਕਾਨੂੰਨ ਇਹੋ ਜਿਹੇ ਕਾਨੂੰਨ ਸੀ ਜੇ ਕਿਤੇ ਲਾਗੂ।